कल जी सारे भैन भरावान टाइम हो गया सुबह के साढ़े दस ते मैं सारा काम निबेड़ लिया हम करे बलॉग दैड की चादर पला के धोती तो सी और बहर पाई हुई सुकनी बहर हो ज्यादा बदल देखो जी कपड़े अपने चादर धोती पे मौसम ਠੰਡਾ ਹੋਇਆ ਪਿਆ ਅੱਜ ਬਣਾਉਣ ਲੱਗੇ ਆਪਾਂ ਸੋਇਆਬੀਨ ਦੀਆਂ ਵੱਡੀਆਂ ਦੀ ਸਬਜ਼ੀ ਦੇਖੋ ਸੋਇਆਬੀਨ ਦੀਆਂ ਵੱਡੀਆਂ ਆਪਾਂ ਤਲ ਕੇ ਰੱਖ ਲਈਆਂ ਆਲੂ ਤੇ ਗੰਡੇ ਕੱਟ ਕੇ ਰੱਖਨੇ ਆ ਆ ਆਪਣਾ ਨਮਕ ਮਿਰਚ ਤੇ ਆਪਣਾ ਆ ਤੜਕਾ ਜੀ ਜਾਂਦਾ ਗਰਮੀਆਂ ਦੇ ਵਿੱਚ ਹਲਕਾ-ਪੁਲਕਾ ਵਧੀਆ ਲੱਗਦਾ ਹੈ। ਸਬਜੀ ਪਾਣੀ ਅੱਜ ਆਪਾਂ ਬਣਾਉਣ ਲੱਗੇ ਹਾਂ ਇੰਡੈਕਸ਼ਨ ਤੇ। ਤਰੀ ਵਾਲੀ ਸਬਜੀ ਜਿਹੜੀ ਹੁੰਦੀ ਆ ਉਹ ਮੈਂ ਇੰਡੈਕਸ਼ਨ ਤੇ ਬਣਾਉਣੀ ਆ। ਸੁੱਕੀ ਸਬਜੀ ਜਿਹੜੀ ਹੁੰਦੀ ਆ ਤੇ ਉਹ ਬਣਾਉਣੀ ਆ ਗੈਸ ਤੇ ਕਿਉਂਕਿ ਸੁੱਕੀ ਸਬਜੀ ਚਿਪਟ ਜਾਂਦੀਆਂ ਨਾਲ panਲੇ ਤੇ ਇੰਡੈਕਸ਼ਨ ਤੇ ਬਣਾਇਆ ਜੇ हम पा दिए सोयाबीन दुन के रखिया हुई मिक्स कर देंगे पानी एड जिनी कप तरी बना क्योंकि साढ़े ज्यादा तरी पसंद करते हैं इसलिए मैं पानी ज़्यादा पानी है चलो जी तड़का में लगाता हम कर स्लैब साफ हाँ जी की कर दार दी जो सुकने कपड़े पाए थे बदल देखो में हो गया फिर चादर सुक गई हजे थोड़िया थोड़िया गिली है

ਰਾਮਿੰਗੋ ਜਪਜੀਤ ਭੁੱਖ ਭੁੱਖ ਭੁੱਖੀ ਕਰਦਾ ਰਹਿੰਦਾ ਫੁਲਕਾ ਖਾ ਲਿਆ ਥੋੜਾ ਜਿਹਾ ਤੇ ਜਦੋਂ ਨੂੰ ਮੈਂ ਆ ਕੇ ਭਾਂਡੇ ਧੋਨੀਆ ਤੇ ਉਦੋਂ ਨੂੰ ਫੇਰ ਭਾਂਡੇ ਤੋਂ ਕੇੰਦਰਾਉਣੀ ਆ ਮम्मा ਭੁੱਖ ਲੱਗੀ ਆ ਪਤਾ ਨਹੀਂ ਕਿਉਂ ਰੋਟੀ ਖਾਣੀ ਨਹੀਂ ਗਈ ਤੇ ਇੱਕ ਰੋਟੀ ਖਾ ਕੇ ਬੱਚੇ ਦੀ ਫੇਰ ਮੈਨੂੰ ਭੁੱਖ ਲੱਗੀ ਫੇਰ ਮੈਨੂੰ ਭੁੱਖ ਲੱਗੀ ਆ ਰਾਤ ਨੂੰ ਵੀ ਏਹੀ ਠੀਕ ਆ ਰਾਤ ਨੂੰ ਵੀ ਏਹੀ ਕਰਦਾ ਜੱਪ ਤੇ ਜਿਹਨੇ ਵੀ ਏਹੀ ਕਰਦਾ ਜੱਪ

ਮੈਂ ਨਹੀਂ ਖਾਣਾ ਮੈਨੂੰ ਹਜੇ ਨਹੀਂ ਮੈਂ ਤਾਂ ਰੋਟੀ ਖਾਧੀ ਵੀ ਹੁਣੇ ਗਰ ਹੋਰ ਹੈ ਨਹੀਂ ਉਹ ਗੁੱਡ ਨਾਈਟ ਸੋ ਗਿਆ ਚਲੋ ਫਤਿਹ ਜੀ ਤਾਂ ਸੋ ਗਿਆ ਆਪਦੇ ਬਾਥ ਟੱਬ ਚ ਬਾਥ ਠੀਕ ਤਾਂ ਉਸ ਫੇਸ ਵਾਂ洗 ਹੈ ਜੀ ਸੋ ਜਾ ਅੱਜ ਕੀ ਲਾਇਆ ਫੇਸ ਤੇ ਸਾਰਿਆਂ ਨੂੰ ਦੱਸ ਦੇ ਅੱਜ ਅਸੀਂ ਨਾਲ ਬਾਣ ਪਿੱਟ ਲਿਆ ਗਏ ਨਹੀਂ ਨਹੀਂ ਫੇਸ ਤੇ ਕੀ ਲਾਇਆ ਨਾ ਲੱਗੇ ਨੇ ਅੱਜ ਸ਼ਾਬਾ येख लो कि निक्किया उ दुकान त जाके कहना सू फेस दे दो, देख लो मैं कद फेस वॉश लाया नहींपजी तो मैंगों घोल करी ही आदि ਲਓ ਜੀ ਸਬਜੀ ਮੇਰੀ ਬਣ ਗਈ ਆ ਦੇਖੋ ਥੋੜੀ ਜੀ ਤਰੀ ਸੰਗਣੀ ਕਰ ਲਾਂਗੇ ਸੋਇਆ ਬਿੰਦੀਆਂ ਬੜੀਆਂ ਆ ਆਪਾਂ ਚਾਦਰਾਂ ਜਿਹੜੀਆਂ ਮੇਰੀਆਂ ਸੁੱਕੜੀਆਂ ਪਾਈਆਂ ਸੀ सुक गुप तो निकल आई है मेरी मम्मा पिछाती पे चाद उस तो बाद मम्मा कर कुछ करने के मैं नहीं पता है मम्मा चंद बच्चे आगे की क्या बड़ा बच्चे निकालना तो तब बड़े दो दिन ही बनाना दो दिन बना के तुम बड़ा ही हो अबे छुट्टी पे है ना उगी पापी ने कहा सुनी अभी हाँ? मेरा बच्चा ना तेरे तेरे बेटे ने वाला मुंह कर दिया हाँ तो जा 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 बच्चा अब डिब्बा मम्मा

लाइक शेयर सब्सक्राइब कर दे दोस्तों कर दे रही हूँ सा बहुत डाउन चल रहा है तो प्लीज कर दिया बस ये रिक्वेस्ट है लाइक बाय बाय होते शादी ते हुन रख दी ने सराने ते कल एडजस्ट फैन फिट किया उपर तो फिर इतने मिट्टी रेता जी डिग पी सी ਕਮੀ ਹੈ ਕਦੀ ਕਮੀ ਹੈ ਚਟਕ ਪਿੱਛੋਂ ਕਹਿ ਦਿੰਦਾ ਕਿਸੇ ਚੀਜ਼ ਦੀ ਕਮੀ ਆ ਪਿੱਲੋ ਦੀ ਕਮੀ ਸੀ ਤੋਂ ਤੋਂ 10 ਕਿਲੋ ਆਨੇ ਆ ਹਾਂ

ਫਤੇ ਜੀ ਤੈਨੂੰ ਪੂਰੇ ਵਰਡ ਬੋਲਣੇ ਨਹੀਂ ਆਉਂਦੇ ਵਿਚਾਰੇ ਨੂੰ ਹਜੇ ਛੋਟਾ ਸਪੇਸ ਨੂੰ 6 ਸੀ ਕਹਿੰਦਾ ਹਜੇ ਨਾ ਕਰ ਲੈਂਦੇ ਆ ਇੱਕ ਬਾਟਕੀ ਨਾ ਇੱਕ ਬਾਟਕੀ ਨੂੰ ਪਿਆ ਪਿਆ ਹਸੀ ਜਾਂ ਮੈਂ ਬੀਬੀ ਦੁੱਧ ਤਾਂ ਪਰੜਕਦਾ ਹੁਣ ਆਪਾਂ ਇਹ ਚ ਠੰਡਾ ਪਾਣੀ ਪਾ ਲਿਆ ਮగ్ਣੀ 'ਚ ਮగ్ਣੀ ਵਧੀਆ ਬਣ ਜੂਗੀ ਕਿਉਂ ਵਧੀਆ ਬਣ ਜੂ ਇਹਦਾ ਫਿਰ ਪਿੱਛੇ ਨਾ ਜਿਆਦਾ ਭਾਂਡੇ ਨੂੰ ਨਹੀਂ ਲੱਗਦਾ ਸਾੜ ਭਾਂਡੇ ਆਪਾਂ ਦੁੱਧ ਰੜਕਿਆ ਸੀ ਜਿਹੜਾ तो जब आप बहर चल दो मिनट पापा लेके गए बनाना अंदर हल आ ले जा लो जी जो आप दुध रड़किया अपना घ्यो बनी जाता ਕਿਉਂਕਿ ਅਸੀਂ ਦਾਲ ਦਾ ਘਿਓ ਤਾਂ ਵਰਤਦੇ ਨਹੀਂ ਦੇਸੀ ਘੀਏ ਵਰਤਦੇ ਆ ਤੇ ਬੱਚਿਆਂ ਨੂੰ ਵੀ ਦੇਸੀ ਹੀ ਮਿਲਣੇ ਆ ਤੇ ਇਹ ਦਾਲ ਦਾ ਪਕ ਲੈ ਕਿਹਦੇ ਕਿਉਂ ਜਿਹੜਾ ਮੈਂ ਘਰ ਦਾ ਹੀ ਬਣਾਉਣੀ ਹੁੰਦੀ ਆ ਕਿਉਂਕਿ ਜਿਹੜਾ ਆਪਾਂ ਮੋਨ ਲਏ ਹੋਏ ਆ ਉਹਦੇ ਵਿੱਚ ਮਲਾਵਤ ਹੁੰਦੀ ਆ ਉਹਦੇ ਵਿੱਚ ਤਾਂ ਦਾਲ ਲਈ ਪਾਇਆ ਹੁੰਦਾ ਤੇ ਇਹ ਆਪਣਾ ਪਿਓਰ ਘਿਓ ਜਿਹੜਾ ਆਪਾਂ ਘਰੇ ਬਣਾਉਣੀ ਆ ਜੀ ਕੀ ਹੋ ਗਿਆ ਬਣ ਤੇ ਜਦੋਂ ਇਹ ਠੰਡਾ ਹੋ ਗਿਆ ਇਹਨੂੰ ਮੈਂ ਪੁੰਨ ਲਵਾਂਗੀ ਕਿਸੇ ਭਾਵੇਂ ਓਕੇ ਜੀ ਹੁਣ ਆਪਾਂ ਕਰਦੇ ਆ ਆਪਣੇ ਵਲੌਗ ਦਾ ਐਂਡ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਦਿਆ ਕਰੋ ਤੇ ਲਾਈਕ ਕਮੈਂਟ ਤੇ ਸ਼ੇਅਰ ਕਰਦਿਆ ਕਰੋ ਪਲੀਜ਼ ਓਕੇ ਸਾਸੀ